ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜੋੜਾ ਵਹਿੜਾ ਦਾ ਦਿਖਾਉਣਾ, ਤਾਜ਼ੀਆਂ ਸੂਈਆਂ, ਦੋਨਾਂ ਦੇ ਬੱਚੇ ਸਮੇਤ ਆ, ਜੇਰਾ ਦੋਨਾਂ ਦੇ ਪਿੱਛੇ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਵਤਾਰ ਸਿੰਘ ਜੀ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ?
7528095496 ਜੀ।
75280 95496।
95496 ਜੀ। ਹਾਂ ਜੀ।
ਦੋ ਵਹਿੜਾਂ ਦੋਨੇ ਤਾਜ਼ੀਆਂ ਸੂਈਆਂ।
ਹਾਂ, ਦੋਨੇ ਤਾਜ਼ੀਆਂ ਵੀਰੇ।
ਇਹਦੀ ਜੇਰ ਤਾਂ ਆ ਪਈ ਆ,
ਇਹਦੀ ਜੇਰ ਆ ਪਈ ਹੈ ਵੀਰੇ, ਵੱਡੀ ਗਾਂ ਦੀ ਜੇਰ ਬਾਹਰ ਪਈ ਹੈ।
ਵੱਡੀ ਦੀ ਉਹ ਪਈ ਆ ਹਨਾ। ਚਲ ਦਿਖਾ ਦਾਂਗੇ ਕੋਈ ਨਾ ਆਪਾਂ।
ਹਾਂ ਜੀ ਹਾਂ।
ਤੇ ਜਿਹੜੀ ਇਹ ਵਹਿੜ ਦੇਖਦੇ ਆ, ਇਹ ਸਵੇਰੇ ਸੂਈਆਂ ਲੱਗਦੀਆਂ ਮੈਨੂੰ ਇਹ।
ਹਾਂ ਜੀ ਹਾਂ, ਇਹ ਦੂਜਾ ਸੂਆ ਵੈੜ ਆ ਵੀਰੇ, ਮੂੰਹੋਂ ਛੇ ਦੰਦ ਦਾ, ਦੁੱਧ ਪਲੂਣ ਦਾ 26-27 ਕਿਲੋ ਚੋਇਆ ਗਿਆ।
ਠੀਕ ਹੈ, ਬੱਚਾ ਇਹਦਾ ਆ ਗਿਆ, ਬੱਚਾ ਹੈਗਾ, ਬੱਚਾ ਆ ਗਿਆ।
ਬੱਚਾ ਹਾਂ ਕਾਫ ਮਗਰ, ਹਾਂ ਬੱਸਾ।
ਸਵੇਰੇ ਆਪਾਂ ਕਿੰਨਾ ਕੁ ਚੋਲਿਆ ਇਹਦਾ?
ਸਵੇਰੇ ਵੀਰੇ ਇਹਦਾ ਕੱਢਤਾ ਹੀ 6-7 ਕਿਲੋ ਬੋਲਾ, ਬੱਚਾ ਜਗ੍ਹਾ ਦਾ ਜਦੋਂ 6-7 ਕਿਲੋ ਬੋਲਾ ਕੱਢਤਾ ਸੀ।
6-7 ਕਿਲੋ। ਧਾਰਾ ਧੂਰਾ ਓਕੇ ਸੀ,
ਹਾਂ, ਜਮਾ ਐ ਚੁਆਈ ਚੁਈ ਦੀ ਇੱਕ ਨੰਬਰ ਆ।
ਥੋੜੀ ਗਰਲੈਂਡ ਵਾਲੇ ਅੱਖਰਾਂ 'ਚ ਆ ਗਈ ਹਨਾ।
ਹਾਂ, ਗਰਲੈਂਡੋ ਲੱਗ ਉਹ ਦੱਸਦੇ ਨਹੀਂ ਸੀ, ਕਹਿੰਦੇ ਗਰਲੈਂਡੋ ਦਾ ਟੀਕਾ ਭਰਾਇਆ ਸੀ ਜੀ ਐਚਐਫ ਦੇ।
ਠੀਕ ਹੈ, ਤੇ ਇਹਦੇ ਐਤਕੀ ਅੰਦਾਜ਼ਾ ਲਾਈਏ ਗਰਮੀ ਦੇ ਹਿਸਾਬ ਨਾਲ ਕਿੰਨਾ ਦੁੱਧ ਦੇ ਦੂ?
ਤੇ ਵੀਰੇ ਮੇਰੇ ਹਿਸਾਬ ਨਾਲ ਤਾਂ ਇਹਦੀ 30 ਲੀਟਰ ਦੁੱਧ ਦੇਣਾ ਚਾਹੀਦਾ ਇਹਨੂੰ।
ਮੰਨ ਕੇ ਚੱਲੀਏ ਗਰਮੀ ਦੇ ਹਿਸਾਬ ਨਾਲ ਵੀ 25 ਤੋਂ ਪਾਰ ਵਾਲੀ ਤਾਂ ਹੈਗੀ ਆ।
ਹਾਂ ਹਾਂ, ਹਾਂਜੀ ਹਾਂਜੀ, ਜਮਾ
ਤੇ ਬਾਕੀ ਲੇਵਾ ਫਿੱਟ ਫਾਟ ਆ ਹਨਾ, ਧੋਰੀ ਬਾਹਰ ਨੂੰ ਥੋੜੀ ਦੀਂਦੀ ਘੱਟ ਆ ਇੱਥੇ। ਸੋ ਵੀਰੋ ਫਿਟਿੰਗ ਵਾਲਾ ਲੇਵਾ, ਦੁੱਧ ਭਾਵੇਂ 25 ਮੰਨ ਕੇ ਲੈ ਲਿਓ, ਗਰਲੈਂਡੋ ਵਾਲੇ ਅੱਖਰ ਹੈਗੇ ਵੈੜ ਦੇ ਵਿੱਚ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਲੇਵਾ ਦੇਖੋ ਵੈੜ ਦਾ, ਕਿਆ ਬਾਤ ਆ ਜਮਾ ਇਹ ਲਾਟ ਵਾਂਗੂ ਜਾਗਦੀ ਪਈ ਆ। ਕੱਦ ਕਾਠ ਬਹੁਤ ਆ ਤੇ ਜੇਰ ਇਹਦੀ ਆ ਪਈ ਆ ਜਮਾ, ਟੋਕਰਾ ਜੇਰ ਦਾ ਕੱਢਿਆ ਵਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਬਣੀ ਬੁਣੀ ਬਹੁਤ ਆ ਜਮਾ ਹਨਾ।
ਬਣੀ ਬਹੁਤ ਆ ਵੀਰੇ, ਹਲੇ ਤਾਂ ਬੋਲਾ ਕੱਢਤਾ ਵੀਰੇ ਬਹੁਤ, ਇਹ ਤਾਂ ਬੈਠਾ ਨਹੀਂ ਜਾਂਦਾ ਜੀ।
ਠੀਕ ਹੈ, ਸੋ ਜੇਰ ਆ ਪਈ ਆ ਜਮਾ, ਟੋਕਰਾ ਜੇਰ ਦਾ ਕੱਢਿਆ ਵਾ ਜਮਾ, ਐ ਸਾਫ਼ ਹੋਈ ਵੇ। ਜਿੰਨੀ ਇਹਨੇ ਜੇਰ ਕੱਢੀ ਆ ਉਨੀ ਵੈੜ ਮੰਨ ਕੇ ਚੱਲੋ ਚੰਗਾ ਦੁੱਧ ਨੂੰ ਚੱਲੂ। ਤੇ ਲੇਵਾ ਫਿੱਟ ਫਾਟ ਆ ਤੇ ਦੁੱਧ ਵੀ ਫਿਰ ਫੈਟ ਵਾਲੇ ਪਾਊ ਜਮਾ ਹਨਾ। ਇਹ
ਹਾਂ, ਦੁੱਧ ਵੀਰੇ 5 ਫੈਟ ਲਾ ਪਾਉਣਾ ਦੁੱਧ ਇਹਨੇ।
ਮੱਝਾਂ ਨਾਲ ਕੰਪੇਅਰ ਹੋਣਾ ਦੁੱਧ ਇਹਦਾ। ਤੇ ਦੇਖੋ ਮੂੰਹ ਮੱਥਾ, ਕੱਦ ਕਾਠ ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰੀਆਂ ਸੋਹਣੀਆਂ ਨਾੜਾਂ ਤੇ ਕੋਈ ਸਾਈਡ ਵਗੈਰਾ ਨਹੀਂ ਹੋਰ ਨਹੀਂ। ਤੇ ਫਿਟਿੰਗ ਵਾਲਾ ਲੇਵਾ ਜਮਾ, ਕਿਆ ਬਾਤਾਂ।
ਲੇਵਾ ਵੀ ਵੀਰੇ ਗਰਲੈਂਡੋ ਵਾਲਾ, ਸਪੈਸ਼ਲ ਗਰਲੈਂਡੋ ਵਾਲਾ ਲੇਵਾ ਲੱਗਿਆ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਭਾ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ।
ਹਾਂ, ਜਮਾ ਜਾਇਜ਼ ਹੋਊਗਾ।
ਤੇ ਅੱਗੇ 2 ਨੰਬਰ ਵੱਛੀ ਦੇਣਾ ਜਿਹੜੀ ਆਪਾਂ, ਇਹਨੇ ਬੱਚਾ ਕੀ ਦਿੱਤਾ?
ਇਹ ਦੋ ਦੰਦ ਆ ਵੀਰੇ, ਇਹਨੇ ਬੱਚਾ ਇਹਨੇ ਵੀ ਕਾਫੀ ਦਿੱਤਾ। ਇਹ ਠੰਡੀ ਸੀਲ ਵਾਲਾ, ਜਮੀ ਕੋਈ ਉਹ ਨਹੀਂ ਗੀ।
ਠੀਕ ਹੈ, ਇਹਦੀ ਜੇਰ ਓਕੇ। ਠੀਕ ਹੈ, ਇਹ ਵੀ ਮੰਨ ਕੇ ਚੱਲ ਵੀ ਇਹਦੇ ਨਾਲ ਨਾਲ ਦੀ ਮਿਲਦੀ ਜੀ ਹਨਾ।
ਹਾਂ,
ਇੱਕੋ ਘਰੋਂ ਲਿਆਂਦਾ ਜੋੜਾ?
ਨਹੀਂ ਵੀਰੇ, ਅੱਡੋ ਅੱਡ ਲਈ ਆ, ਮੈਂ ਕਹੀ ਇੱਕੋ ਘਰੋਂ ਲਿਆ।
ਇਹ ਦੰਦੋਂ ਕਿਵੇਂ ਆ?
ਇਹ ਦੋਂਦੀ ਆ ਵੀਰੇ।
ਦੋਂਦੀ ਵੱਛੀ ਪਲੂਣ ਸੂਈ ਆ। ਤੇ ਕਿੰਨਾ ਬੋਲਾ ਚੋਇਆ ਇਹਦਾ ਆਪਾਂ?
ਇਹਦਾ ਵੀਰੇ 4 ਕਿਲੋ ਬੋਲਾ ਕੱਢਿਆ ਵਾ।
ਧੂਰੀ ਬਾਹਰ ਲੈ ਕੇ ਚੱਲ, ਹਨੇਰੇ ਥੋੜੇ ਦੀਨੇ ਘੱਟ ਆ। ਸੋ ਇਹਦਾ ਲੇਵਾ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ 4 ਕਿਲੋ ਤੇ ਬਣੀ ਬੁਣੀ ਇਹ ਵੀ ਗੱਜਰ ਦੀ ਬਹੁਤ ਆ ਹਨਾ।
ਬਣੀ ਬਹੁਤ ਆ ਵੀਰੇ, ਥੋੜਾ ਜਿਹਾ ਮੰਨ ਕੇ ਦੂਜੀ ਕੱਲ੍ਹ ਹੀ ਆਈ ਆਪਣੇ ਕੋਲ।
ਠੀਕ ਹੈ, ਸੇ ਜਿਉਂ ਜਿਉਂ ਇਹਦੇ ਚਵਾਈਆਂ ਹੋਣਗੇ ਉਨੀ ਉਨੀ ਬਣਦੀ ਤੁਰੀ ਜਾਣਾ ਇਹਨੇ।
ਹਾਂ, ਉਹਨੇ ਉਹਨੇ ਛੱਡਣਾ ਇਹਨੇ ਥੋੜਾ ਬੱਚਿਆਂ ਦਾ ਵੱਧ ਕਰਦੀਆਂ।
ਠੀਕ ਹੈ, ਸੋ ਦੇਖੋ ਲੇਵਾ ਦੇਖੋ, ਤੇ ਬਾਕੀ ਥਣਾਂ 'ਚ ਬਿੱਥੀ ਬਹੁਤ ਆ, ਫੁੱਟ ਫੁੱਟ ਦੀ ਥਣਾਂ 'ਚ ਬਿੱਥੀ ਪਈ ਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਇੱਕ ਦਿਖਾਤੀ ਆਪਾਂ ਤੁਹਾਨੂੰ ਦੂਜਾ ਸੂਆ ਤੇ ਇੱਕ ਦਿਖਾਤੀ ਆਪਾਂ ਤੁਹਾਨੂੰ ਪਲੂਣ ਜਮਾ, ਬੱਚੇ ਨਾਲ ਆ, ਜੇਰਾਂ ਜੂਰਾ ਓਕੇ ਆ। ਤੇ ਇਹਦਾ ਭਾਅ ਵੀ ਫੋਨ ਤੇ ਕਰਨਾ।
ਇਹਦਾ ਵੀ ਵੀਰੇ ਫੋਨ ਤੇ ਕਰ ਲਾਂਗੇ।
ਇਹਨੂੰ ਕਿੰਨਾ ਦੁੱਧ ਮੰਨ ਕੇ ਖਰੀਦੇ ਬੰਦਾ?
ਇਹਨੂੰ ਵੀਰੇ 20 ਕਿਲੋ ਤਾਂ ਦੇ ਹੀ ਦੇਣਾ ਨੇ ਆਰਾਮ ਨਾਲ।
ਠੀਕ ਹੈ, ਉਹ 20 ਕਿਲੋ ਮੰਨ ਲਏ, ਇਹਨੂੰ ਮੰਨ ਲੈਣ 25 27 ਹਨਾ।
ਹਾਂ, 25 25 26 ਕਿਲੋ ਦਾ ਵੀਰੇ ਦੁੱਧ ਚੋਇਆ ਵਾ ਪਲੂਣ ਦਾ।
ਠੀਕ ਹੈ, ਥੋੜਾ ਉੱਪਰਾ ਜਿਹਾ ਕਰੀ ਜਾਂਦੀਆਂ ਹਨਾ।
ਹਾਂ, ਉੱਪਰਾ ਮੰਨਦੀਆਂ ਥੋੜਾ ਜਿਹਾ, ਇੱਕ ਤਾਂ ਨਾ ਕੱਲ ਹੀ ਆਈਆਂ ਸੀ ਦੋਵੇਂ ਬੱਸੀਆਂ ਤੇ ਉਹਦਾ ਕਰਕੇ ਥੋੜਾ ਜਿਹਾ ਉੱਪਰਾ ਮੰਨਦੀਆਂ।
ਠੀਕ ਹੈ, ਤੇ ਧਾਰ ਵਾਲੇ ਪਾਸੋਂ ਬੇਫਿਕਰ ਹੋ ਜੇ।
ਉਹ ਠੰਡੀਆਂ ਸੀਲ ਆ ਕੋਈ, ਹਾਂ, ਧਾਰਾਂ ਦੀ ਇੱਕ ਨੰਬਰ ਆ।
ਜੇ ਕੋਈ ਵੀ ਦੋਨੇ ਆਨਲਾਈਨ ਮੰਗਾਉਂਦਾ, ਕੋਈ ਦਿੱਕਤ ਨਹੀਂ ਹੋਊ ਕਿਸੇ ਗੱਲ?
ਹਾਂ, ਕੋਈ ਦਿੱਕਤ ਨਹੀਂ, ਆਪਣੀ ਗਾਰੰਟੀ ਹੋਊਗੀ ਫੁੱਲ।
ਥਣਾ ਦੇ ਓਕੇ ਆ।
ਹਾਂ, ਫੁੱਲ ਗਾਰੰਟੀ ਹੋਊ।
ਤੇ ਮੋਬਾਈਲ ਨੰਬਰ ਬੋਲ ਜੀ ਆਪਣਾ।
7528095496।
ਸੋ ਦੋ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਤੇ girlando ਵਾਲੇ ਅੱਖਰਾਂ 'ਚ ਦਿਖਾ ਦਿਆਂ ਤੁਹਾਨੂੰ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।